ਹਾਂਜੀ ਵੀਰ, ਸੇਲ ਵਾਸਤੇ ਤਿੰਨ ਟਰੈਕਟਰ ਹੈ ਜੀ। ਜੌਂਡੀਅਰ ਪੰਜਾਹ ਪਚਵੰਜਾ ਈ ਹੈ, ਇੱਕ ਫਾਰਮ ਟਰੱਕ ਸੱਠ ਆ, ਫੁੱਲ ਜੈਨੂਅਨ ਟਰੈਕਟਰ ਹੈ ਜੀ। ਇੱਕ ਹੈਗਾ new Holland ਛੱਤੀ ਤੀਹ। ਆਪਣੇ ਇਸ ਨੰਬਰ ਤੇ ਚਾਰ ਤੋਂ ਪੰਜ ਫੋਟੋਆਂ ਭੇਜ ਕੇ ਤੁਸੀਂ ਕਿਸੇ ਵੀ ਸਾਧਨ ਦੀ ਐਡ ਕਰਾ ਸਕਦੇ ਹੋ YouTube ਤੇ। ਗੱਲ ਕਰਦੇ ਹਾਂ ਜੌਂਡੀਅਰ ਪੰਜਾਹ ਪਚਵੰਜਾ ਈ, ਸਾਰਾ ਓਰੀਜਨਲ ਪਿਆ ਜੀ, ਟਰੈਕਟਰ ਫੁੱਲ ਓਰੀਜਨਲ ਆ। ਰੰਗ ਪੇਂਟ ਕੰਨਿਓ ਜਮਾ ਓਰੀਜਨਲ ਪਿਆ ਟਰੈਕਟਰ, ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਕਿਤੋਂ ਕੋਈ ਲੀਕੇਜ ਨਹੀਂ, ਟਰੈਕਟਰ ਪੂਰੀ ਸਾਫ਼ ਕੰਡੀਸ਼ਨ ਪਈ ਆ। ਪਾਵਰ ਸਟੀਅਰਿੰਗ ਆ ਜੀ, ਥ੍ਰੀ ਸਪੀਡ ਆ ਟਰੈਕਟਰ, ਮਾਈਕੋ ਪੰਪ ਆ। ਗੱਲ ਕਰੀਏ ਅਗਲੇ ਟਾਇਰਾਂ ਦੀ, ਬਿਲਕੁਲ ਨਿਊ ਆ, ਪਿਛਲੇ ਟਾਇਰ ਪੰਜਾਹ ਪੈਸੇ ਟਰੈਕਟਰ ਦੇ। ਤੇ ਟਰੈਕਟਰ ਦਾ ਇੰਜਨ ਨਵਾਂ ਹੋਇਆ ਹੋਇਆ ਜੀ, ਗੇਅਰ ਦਾ ਜਮਾ ਓਕੇ ਪਿਆ ਟਰੈਕਟਰ, ਕੋਈ ਕਮੀ ਪੇਸ਼ੀ ਨਹੀਂ। ਤੇ ਟਰੈਕਟਰ ਮਾਡਲ ਹੈਗਾ ਜੀ ਦੋ ਹਜ਼ਾਰ ਬਾਰਾਂ ਤੇ ਮਾਲਕ ਵੀਰਾਂ ਨੇ ਰੇਟ ਰੱਖਿਆ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਜੀ ਬਠਿੰਡਾ, ਪੰਜਾਬ। ਅੱਗੇ ਆ ਜਾਂਦਾ new Holland ਛੱਤੀ ਤੀਹ, ਬਹੁਤ ਸਾਫ਼ ਕੰਡੀਸ਼ਨ 'ਚ ਪਿਆ ਟਰੈਕਟਰ। ਤੇ ਟਰੈਕਟਰ ਜੀ ਦੋ ਹਜ਼ਾਰ ਵੀਹ ਮਾਡਲ ਆ, ਬ੍ਰੈਂਡ ਨਿਊ ਕੰਡੀਸ਼ਨ ਪਈ ਹੈ ਟਰੈਕਟਰ ਦੀ। ਗੱਲ ਕਰੀਏ ਟਾਇਰਾਂ ਦੀ, ਨੱਬੇ ਪੈਸੇ ਟਾਇਰ ਪਏ ਟਰੈਕਟਰ ਦੇ, ਪੰਜਾਬ ਨੰਬਰ ਹੈ ਟਰੈਕਟਰ। ਤੇ ਇੰਜਨ ਗੇਅਰ ਦਾ ਜਮਾ ਟਰੈਕਟਰ ਓਕੇ ਪਿਆ, ਕੋਈ ਕਮੀ ਪੇਸ਼ੀ ਨਹੀਂ, ਰੰਗ ਪੇਂਟ ਦਾ ਜਮਾ ਓਰੀਜਨਲ ਪਿਆ ਟਰੈਕਟਰ। ਤੇ ਮਾਲਕ ਵੀਰਾਂ ਨੇ ਰੇਟ ਰੱਖਿਆ ਸੱਤ ਲੱਖ ਪੰਤਾਲੀ ਹਜ਼ਾਰ ਰੁਪਏ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਜੀ ਬਾਘਾ ਪੁਰਾਣਾ, ਪੰਜਾਬ। ਅੱਗੇ ਆ ਜਾਂਦਾ ਸੇਲ ਵਾਸਤੇ ਫਾਰਮ ਟਰੱਕ ਸੱਠ ਹੈ ਜੀ, ਸਾਰਾ ਓਰੀਜਨਲ ਪਿਆ ਟਰੈਕਟਰ, ਫੁੱਲ ਜੈਨੂਅਨ ਟਰੈਕਟਰ ਹੈ ਜੀ। ਰੰਗ ਪੇਂਟ ਦਾ ਫੁੱਲ ਓਰੀਜਨਲ ਆ, ਕਿਤੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ ਟਰੈਕਟਰ, ਕਿਤੋਂ ਕੋਈ ਲੀਕੇਜ ਨਹੀਂ, ਪੂਰੀ ਸਾਫ਼ ਕੰਡੀਸ਼ਨ ਪਈ ਆ, ਪੂਰਾ ਸੁੱਕਾ ਟਰੈਕਟਰ ਹੈ ਜੀ। ਤੇ ਟਰੈਕਟਰ ਦੋ ਹਜ਼ਾਰ ਸੱਤ ਮਾਡਲ ਆ ਜੀ, ਪੰਜਾਬ ਨੰਬਰ ਆ ਟਰੈਕਟਰ ਤੇ ਪਹਿਲੇ ਨਾਮ ਆ ਟਰੈਕਟਰ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਤੇ ਡਬਲ ਕਲੱਚ ਆ ਜੀ ਟਰੈਕਟਰ। ਬਾਕੀ ਸਾਰਾ ਟਰੈਕਟਰ ਆਲ ਓਰੀਜਨਲ ਟਰੈਕਟਰ ਆ ਜੀ। ਮਾਲਕ ਵੀਰਾਂ ਨੇ ਰੇਟ ਰੱਖਿਆ ਦੋ ਲੱਖ ਬਹੱਤਰ ਹਜ਼ਾਰ ਰੁਪਏ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜੂਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਤਲਵੰਡੀ ਸਾਬੋ, ਪੰਜਾਬ। ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।